ਮੈਂ ਸਪੈਸ਼ਲੀ ਜਦੋਂ ਮੈਂ ਜਦੋਂ ਇੰਡੀਆ ਆਉਣਾ ਤੇ ਮੈਨੂੰ ਉਨਚਰ ਯਕੀਨ ਜਿਆ ਨਹੀਂ ਹੁੰਦਾ ਮੈਂ ਇੰਡੀਆ ਆਇਆ ਜਿੱਨਾ ਚਿਰ ਮੈਂ ਦਰਵਾਜ਼ਾ ਸਾਬ ਬਣ ਕੇ ਮੱਥਾ ਨਾ ਟੇਕਾਂ ਅਰੀ ਐਸਾ ਨੂੰ ਪੰਜਾਬੀ ਗਾਇਕ ਤੇ ਫਿਲਮ اداکار ਮਲਕੀਤ ਸਿੰਘ ਸੱਚਖੰਡ ਜੀ ਹਰਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪੁੱਜੇ ਜਿੱਥੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਤਸਵੀਰਾਂ ਵਿੱਚ ਤੁਸੀਂ ਮਲਕੀਤ ਸਿੰਘ ਗੋਲਡਨ ਸਟਾਰ ਨੂੰ ਦੇਖ ਰਹੇ ਹੋ ਜੋ ਕਿ ਪੰਜਾਬੀ ਗਾਇਕ ਅਤੇ ਅਦਾਕਾਰ ਹੈ ਤੇ ਇਸ ਮੌਕੇ ਮਲਕੀਤ ਸਿੰਘ ਦਾ ਕਹਿਣਾ ਸੀਗਾ ਕਿ ਇਹ ਜਿਹੜਾ ਦਰ ਹੈ ਤੇ ਸੱਚੀ ਰੋਹਾਨੀ ਦਾ ਕੇਂਦਰ ਹੈ ਜਦੋਂ ਵੀ ਵਿਦੇਸ਼ ਤੋਂ ਭਾਰਤ ਆਉਣਾ ਆ ਤੇ ਜਦੋਂ ਤੱਕ ਮੈਂ ਗੁਰੂ ਘਰ ਵਿੱਚ ਮੱਥਾ ਨਹੀਂ ਟੇਕ ਲੈਂਦਾ ਮੇਰੇ ਮਨ ਨੂੰ ਨਹੀਂ ਲੱਗਦਾ ਕਿ ਮੈਂ ਭਾਰਤ ਪੁੱਜ ਗਿਆ ਮਲਕੀਤ ਸਿੰਘ ਦਾ ਕਹਿਣਾ ਹੈ ਕਿ ਸਾਨੂੰ ਗੁਰੂ ਘਰ ਆਉਣ ਵੇਲੇ ਸ਼ਰਧਾ ਤੇ ਸਤਕਾਰ ਦੇ ਨਾਲ ਲਾਈਨ ਵਿੱਚ ਖੜਾ ਹੋਣਾ ਚਾਹੀਦਾ ਹੈ ਨਾ ਕਿ VIP ਤਰੀਕੇ ਦੇ ਨਾਲ ਗੁਰੂ ਘਰ ਦੇ ਦਰਸ਼ਨ ਕਰਨੇ ਚਾਹੀਦੇ ਨੇ ਇਹ ਉਦਾਰ ਹੈ ਜਿੱਥੇ ਜੋ ਮੰਗੋ ਉਹੀ ਮਿਲ ਜਾਂਦਾ ਉਹਨਾਂ ਕਿਹਾ ਕਿ ਅੱਜ ਮੈਂ ਨਵੇਂ ਸਾਲ ਤੇ ਪਹਿਲੀ ਵਾਰ ਇੱਥੇ ਪੁੱਜਿਆ ਆ ਤੇ ਗੁਰੂ ਘਰ ਦਾ ਓਟ ਆਸਰਾ ਲੈਣ ਲਈ ਆਇਆ ਉਹਨਾਂ ਕਿਹਾ ਕਿ ਮੇਰਾ ਨਵਾਂ ਗੀਤ ਤਿਆਰ ਹੈ ਤੇ ਜਦੋਂ ਮੈਂ ਅਗਲੀ ਵਾਰ ਆਵਾਂਗਾ ਤਾਂ ਵਿਸਾਖੀ ਤੋਂ ਪਹਿਲਾਂ ਉਸ ਨੂੰ ਰਿਲੀਜ਼ ਕੀਤਾ ਜਾਵੇਗਾ ਉਹਨਾਂ ਕਿਹਾ ਕਿ ਮੇਰੀ ਇੱਕ ਫਿਲਮ ਹੈ ਲੇਕ ਉਹ ਵੀ ਤਿਆਰ ਹੈ ਉਸ ਨੂੰ ਵੀ ਵਿਸਾਖੀ ਦੇ ਸਮੇਂ ਰਿਲੀਜ਼ ਕੀਤਾ ਜਾਵੇਗਾ ਉਹਨਾਂ ਕਿਹਾ ਕਿ ਪੰਜਾਬੀ ਜਾਂ ਪੰਜਾਬ ਦੇ ਲਈ ਕੋਈ ਵੀ ਕੁਝ ਕਰਦਾ ਹੈ ਤਾਂ ਸਾਨੂੰ ਉਸ ਦੀ ਸਪੋਰਟ ਕਰਨੀ ਚਾਹੀਦੀ ਆ ਸੋ ਕੀ ਕਹਿਣਾ ਆ ਹੋਰ ਕੀ ਗੱਲਬਾਤ ਕੀਤੀ ਆ ਮਲਕੀਤ ਸਿੰਘ ਦੇ ਮੂੰਹੋਂ ਹੀ ਸੁਣਦੇ ਆ ਸਭ ਤੋਂ ਪਹਿਲਾਂ ਦਤਤ ਸਾਰਿਆਂ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ-ਬਹੁਤ ਪਿਆਰ ਕਰੀ ਸ਼ਸ਼ੀਕਾਲ ਜਿੱਥੋਂ ਤੱਕ ਵੀ ਤੁਸੀਂ ਦੇਖ ਰਹੇ ਹੋ ਜਿੱਥੋਂ ਤੱਕ ਮੇਰੀ ਆਵਾਜ਼ ਆ ਰਹੀ ਹੈ ਹਾਂਜੀ ਬਿਲਕੁਲ ਜੀ ਮੈਂ ਅੱਜ ਇੱਥੇ ਦਰਵਾਸਾ ਮੱਥਾ ਟਿਕਣ ਆਇਆ ਸੀ ਔਰ ਮੈਂ ਰਸਤੇ 'ਚ ਵੀ ਸੋਚਦਾ ਹੁੰਦਾ ਸੀ ਕਿ ਮੈਂ ਕਿੰਨਾ ਚਿਰ ਜਦੋਂ ਤੁਸੀਂ ਇੰਡੀਆ ਆਉਂਦੇ ਨਾ ਮੈਂ ਸਪੈਸ਼ਲੀ ਜਦੋਂ ਮੈਂ ਜਦੋਂ ਇੰਡੀਆ ਆਉਂਦਾ ਤੇ ਮੈਨੂੰ ਉਹਨਾਂ ਚਿਰ ਯਕੀਨ ਜਿਆ ਨਹੀਂ ਹੁੰਦਾ ਮੈਂ ਇੰਡੀਆ ਆਇਆ ਜਿੰਨਾ ਚਿਰ ਮੈਂ ਦਰਵਾਸਾ ਬਣ ਕੇ ਮੱਥਾ ਨਾ ਟੇਕਿਆ ਉਨਾ ਚਿਰ ਤਸੱਲੀ ਜੇ ਨਹੀਂ ਹੁੰਦੀ ਹੈ ਨਾ ਤੇ ਇਥੋਂ ਮੱਥਾ ਟੇਕ ਕੇ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਿਹੜੇ ਆਏ ਹੋ ਸੋ ਫਿਰ ਖਿਆਲ ਚ ਸਾਰੇ ਐਨਆਰ ਇਸ ਦੀ ਸੇਮ ਹੀ ਰੂਹ ਹੈ ਕਿ ਜਦੋਂ ਵੀ ਆਉਣ ਕਦੋਂ ਉਹਨਾਂ ਦਾ ਪ੍ਰੋਗਰਾਮ ਬਣਦਾ ਤੇ ਕਦੋਂ ਆਣ ਕੇ ਤੇ ਦਰਵਾਜਾ ਬਣ ਕੇ ਦਰਸ਼ਨ ਕਰਨ ਸੋ ਮੈਂ ਅੱਜ ਕੋਈ ਗਾਣਾ ਗੀਤ ਜਾਂ ਮੈਂ ਫਿਲਮ ਜਾਂ ਕੋਈ ਪ੍ਰਮੋਟ ਕਰਨ ਨਹੀਂ ਆਇਆ ਮੇਕ ਲਕਰ ਹਨ ਵੀ visitation ਚੋਣੇ ਕਿ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਕੋਈ ਗਾਣਾ ਜਾਂ ਫਿਲਮ ਪ੍ਰਮੋਟ ਕਰਨੀ ਆਈਏ ਵੈਸੇ ਵੀ ਜਦੋਂ ਆਨੇ ਇੱਕ ਸ਼ਰਧਾ ਤੇ ਸਤਿਕਾਰ ਦੇ ਨਾਲ ਇੱਥੇ ਆਣ ਕੇ ਨਿਮਰਤਾ ਦੇ ਨਾਲ ਮੱਥਾ ਟੇਕਣਾ ਚਾਹੀਦਾ ਔਰ ਕਾਲੀ ਨਹੀਂ ਕਰਨੀ ਚਾਹੀਦੀ ਇੰਦਾ ਨਹੀਂ ਹੈਗਾ ਕਿ ਚਾਰ ਬੰਦੇ ਨਾਲ ਤੁਸੀਂ ਸਿਕਿਉਰਿਟੀ ਦੇ ਲੈ ਕੇ ਆਓ ਜਾਂ ਹੋਰ ਤੁਸੀਂ ਸੰਗਤ ਨੂੰ ਪਰੇਔਰੇ ਕਰੋ ਕੋਈ ਇੱਥੇ ਤਾਂ ਸਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ ਸਾਨੂੰ ਇੱਥੇ ਬੜੀ ਨਿਮਰਤਾ ਔਰ ਸ਼ਰਦਾ ਦੇ ਸਤਿਕਾਰ ਨਾਲ ਉਹਨਾਂ ਨੂੰ ਮੈਂ ਤਾਂ ਜਦੋਂ ਪ੍ਰਕਰਮਾਂ 'ਚ ਜਾਣ ਤੋਂ ਪਹਿਲਾਂ ਪੈਰ ਤੋਂ ਲੈਨੇ ਤੇ ਉਹ ਮੈਨੂੰ ਤਾਂ ਲੱਗਦਾ ਕਿ ਬਸ ਇਦੋਂ ਪਾਰੀ ਦੁਨੀਆ ਹੈ ਨਹੀਂ ਸੋ ਮੈਂ ਬੜੀ ਸ਼ਰਧਾ ਤੇ ਸਰਕਾਰ ਨਾਲ ਜਿੱਥੇ ਮੱਥਾ ਟੇਕਿਆ ਅਸਾਂ ਦੇਖਿਆ ਜਾਂਦਾ ਕੋਈ ਵੀ ਕੋਈ ਫਿਲਮ ਕਾਸਟਿੰਗ ਆਉਂਦੀ ਤਾਂ ਆਪਣੇ ਨਾਲ ਸਪான்ਸਰ ਲੈ ਕੇ ਆਉਂਦੀ ਔਰ ਛੇਤੀ VIP ਕੀ ਤਜੰਦਾ ਉਹਨਾਂ ਨੂੰ ਵੀ ਛੇਤੀ ਛੇਤੀ ਨਿਕਲੀਏ ਇੱਥੋਂ ਕਿ ਕਿਵੇਂ ਲੱਗਦਾ ਕਿ ਨਿਮਰਤਾ ਦੇ ਨਾਲ ਜਿਵੇਂ ਆਮ ਸੰਗਤ ਦੇ ਰੂਪ ਚਾਹਣਾ ਚਾਹੀਦਾ ਹੈ ਉਹ ਨਹੀਂ ਇੱਦਾਂ ਚਾਹੀਦਾ ਉਹ ਮਤਲਬ ਆਪਾਂ ਤਾਂ ਬਾਬਾ ਜੀ ਦੇ ਘਰੇ ਆਉਣਾ ਆਪਾਂ ਉਹਨਾਂ ਦੇ ਦਰਸ਼ਨ ਕਰਨ ਆਉਣਾ ਸਾਨੂੰ ਲਾਈਨ ਚ ਲਾ ਕੇ ਜੋ ਆਊਗਾ ਸਰ ਲੋਕ ਸਾਡੇ ਲਈ ਲਾਈਨਾਂ ਲੈ ਕੇ ਲਾ ਕੇ ਸਾਡੇ ਸ਼ੋਅ ਦੇਖਣ ਆਉਂਦੇ ਆ ਅਸੀਂ ਮਹਾਰਾਜ ਨੂੰ ਜਦੋਂ ਮੈਣ ਜਾਣੇ ਫਿਰ ਬਹੁਤ ਸਾਨੂੰ ਵੀ ਸਤਕਾਰ ਤੇ ਸ਼ਰਧਾ ਦੇ ਰਲ ਲਾਈਨ 'ਚ ਖੜਾ ਹੋਣਾ ਚਾਹੀਦਾ ਤਾਂ ਕਿ ਅਸੀਂ ਸਾਨੂੰ ਲੋਕ ਦੇਖਣ ਆਉਂਦੇ ਆ ਤੁਸੀਂ ਮਹਾਰਾਜ ਦੇ ਦਰਸ਼ਨ ਕਰਨ ਆਏ ਆ ਤਾਂ ਫਿਰ ਵੀ ਆਈਪੀ ਉੱਥੇ ਨਹੀਂ ਲਾਈਨ 'ਚ ਖੜ ਕੇ ਬੜੀ ਸਾਦੂਦਾਰ ਤੇ ਸਤਕਾਰ ਦੇ ਨਾਲ ਮੱਥਾ ਟੇਕੋ ਕੋਈ ਕਾਲੀ ਨਾ ਕਰੋ ਜੇ ਤੁਸੀਂ ਆਉਨੇ ਆ আচ্ছা ਤੁਸੀਂ ਪ੍ਰੈਸ ਵਾਲੇ ਮੁੰਡੇ ਸਾਰੇ ਜੁਨੀਵਾਰੀ ਵੀ ਜਦੋਂ ਆਉਨੇ ਆ ਮੈਂ ਤੁਹਾਨੂੰ ਵੀ ਜੇ ਦੜੀ ਗਮੈਂ ਨਹੀਂ ਮੇਰੇ ਕੋਲ ਟਾਈਮ ਨਹੀਂ ਹੈ ਮੇਰੇ ਕੋਲ ਨਹੀਂ ਟਾਈਮ ਹੈਗਾ ਤੁਸੀਂ ਵੀ ਇੱਕ ਆਪਣਾ ਕੰਮ ਕਰਦੇ ਹੋ ਆਪਣੀ ਜੌਬ ਨਿਭਾ ਰਹੇ ਹੋ ਤੁਹਾਨੂੰ ਵੀ ਪ੍ਰੋਪਰ ਟਾਈਮ ਦੇਣਾ ਚਾਹੀਦਾ ਆਰਟਿਸਟ ਨੂੰ ਤਾਂ ਕਿ ਤੁਸੀਂ ਵੀ ਸ਼ਵੇਰ ਦੇ ਇੰਨੇ ਟਾਈਮ ਦੇ ਇੱਥੇ ਖੜੇ ਹੋ ਕਿਉਂਕਿ ਡੇਢ ਦੋ ਘੰਟੇ ਟਾਈਮ ਲੱਗ ਜਾਂਦਾ ਮੱਥਾ ਟੇਕਣ ਦੇ ਲਈ ਸੋ ਮੈਂ ਤਾਂ ਹਮੇਸ਼ਾ ਇਹੀ ਗੱਲ ਕਰੂੰਗਾ ਕਿ ਜਦੋਂ ਵੀ ਤੁਸੀਂ ਆਉਨੇ ਆ ਟਾਈਮ ਕੱਢ ਕੇ ਆਓ ਸਤਿਕਾਰ ਦੇ ਨਾਲ ਆ ਇਹ ਇਸ ਘਰ ਦੇ ਵਿੱਚੋਂ ਕਦੇ ਵੀ ਕੋਈ ਖਾਲੀ ਨਹੀਂ ਜਾਂਦਾ ਸ਼ਰਧਾ ਤੇ ਸਤਿਕਾਰ ਨਾਲ ਜੋ ਵੀ ਹੈ ਨਹੀਂ ਸਰੋਤਿਆਂ ਲਈ ਨਵਾਂ ਕੀ ਲੈ ਕੇ ਆਏ ਹਾਂ ਬਿਲਕੁਲ ਮੈਂ ਪਹਿਲੀ ਗੱਲ ਦੱਸਾਂਗੇ ਨਵੇਂ ਸਾਲ 'ਚ ਮਤਲਬ ਅੱਜ 29 ਹੋਊਗੀ 30 ਹੋਗੀ ਅੱਜ ਐਂਡ ਜਨਵਰੀ ਹੋਈ ਅੱਲੇ ਤਾਂ ਨਵੇਂ ਸਾਲ 'ਚ ਮੈਂ ਪਹਿਲੀ ਵਾਰੀ ਇੰਡੀਆ ਆਇਆ ਸੋ ਵੈਸੇ ਵੀ ਜਦੋਂ ਆਉਣੇ ਉਦੋਂ ਵੀ ਮੱਥਾ ਟੇਕਦੇ ਪਰ ਨਵੇਂ ਸਾਲ ਦਾ ਸੀਗਾ ਮੇਰਾ ਕਿ ਸਿੱਧਾ ਜਾ ਕੇ ਬੋਲੋ ਦਰਬਾਰ ਸਾਹਿਬ ਮੱਥਾ ਟੇਕੀ ਉੱਥੋਂ ਓਟ ਆਸਰਾ ਲਈਏ ਬਾਬੇ ਦਾ ਸੋ ਨਵਾਂ ਗੀਤ ਜਿਹੜਾ ਜਿਹੜਾ ਜੋ ਰੈਡੀ ਹੈ ਤੇ ਉਹ ਅਸੀਂ ਹੁਣ ਮੈਂ ਅਗਲੀ ਵਾਰ ਜਦੋਂ ਆਵਾਂਗਾ ਅਸੀਂ ਮਾਰਚ ਦੇ ਐਂਡ ਵਸਾਖੀ ਤੋਂ ਪਹਿਲਾਂ ਪਹਿਲਾਂ ਅਸੀਂ ਉਹਨੂੰ ਕਰਾਂਗੇ ਬਾਕੀ ਸਾਡੀ ਜਿਹੜੀ ਫਿਲਮ ਹੈ ਲੇਖ ਉਹ ਵੀ ਰੈਡੀ ਹੈ ਉਹ ਕੁਝ ਕਰਨਾ ਕਰਕੇ ਸੀ ਉਹ ਪਿਛਲੇ ਸਾਲ ਕਰ ਨਹੀਂ ਸਕੇ ਤੇ ਹੁਣ ਉਹਨੂੰ ਵੀ ਵਿਸਾਖੀ ਤੱਕ ਸੀ ਉਹ ਰਿਲੀਜ਼ ਕਰਾਂਗੇ ਪੰਜਾਬੀ ਸਿਨੇਮਾ ਉਚਾਈਆਂ ਦੇ ਜਨਮ ਪੰਜਾਬੀ ਸਿਨੇਮਾ ਬਹੁਤ ਵਧੀਆ ਕਰ ਲਈ ਅਸੀਂ ਸਾਡੀ ਪੰਜਾਬੀ ਲਈ ਕੋਈ ਵੀ ਜਿਹੜਾ ਕੋਈ ਕੁਝ ਕੁਝ ਵੀ ਕੋਈ ਕਰਦਾ ਸਾਨੂੰ ਬਹੁਤ ਚੰਗਾ ਲੱਗਦਾ ਹੈ ਔਰ ਉਹਦੀ ਸਪੋਰਟ ਕਰਨੀ ਚਾਹੀਦੀ ਹੈ ਤੁਸੀਂ ਸਾਰੇ মিডিਏ ਨੂੰ ਔਰ ਜਿੰਨੇ ਵੀ ਸਰੋਤੇ ਸੁਣ ਰਹੇ ਆ ਦਰਸ਼ਕ ਦੇਖ ਰਹੇ ਆ ਜਦੋਂ ਕੋਈ ਕਿਸੇ ਦਾ ਗੀਤ ਆਉਂਦਾ ਜਾਂ ਜਦੋਂ ਕੋਈ ਗੀਤ ਗੀਤ ਕੋਈ ਹਿੱਟ ਹੁੰਦਾ ਤੇ ਉਹ ਚੰਗਾ ਗੀਤ ਸੁਣੋ ਚੰਗੀ ਗਾਇਕੀ ਨੂੰ ਪਿਆਰ ਦਿਓ ਚੰਗੀਆਂ ਫਿਲਮਾਂ ਨੂੰ ਪਿਆਰ ਦਿਓ ਜਦੋਂ ਕੋਈ ਫਿਲਮ ਚੰਗੀ ਹਟਉਂਦੀ ਉਹਦੇ ਵਰਗੇ 10 ਫਿਲਮਾਂ ਹੋਰ ਬੰਦੇ ਪ੍ਰੋਡੂਸਰ ਖੜੇ ਹੁੰਦੇ ਆ ਕਿ ਯਾਰ ਇਦਾਂ ਦੀ ਫਿਲਮ ਬਣਾਉਣੀ ਚਾਹੀਦੀ ਹੈ ਸੋ ਸਾਨੂੰ ਸਾਰਿਆਂ ਨੂੰ ਰਲ ਕੇ ਸਪੋਰਟ ਕਰਨੀ ਚਾਹੀਦੀ ਔਰ ਵੱਧ ਤੋਂ ਵੱਧ ਅਸੀਂ ਚਾਹੁੰਦੇ ਆ ਕਿ ਪੰਜਾਬੀ ਮਾਮ ਬੋਲੀ ਦੀ ਜਿੱਥੋਂ ਤੱਕ ਵੀ ਸੇਵਾ ਹੋ ਸਕੇ ਵੱਧ ਤੋਂ ਵੱਧ ਕਰੀਏ